ਮੋਗਾ ਪੁਲਿਸ ਨੇ ਨਸ਼ੇ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੋਗਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਜੋ ਸਾਡੀ ਅਸੀਂ ਪਹਿਲਾਂ ਇਹਦੇ ਮੁੱਖ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਤੇ ਐਫ ਆਈ ਆਰ ਰਜਿਸਟਰਡ ਹੋਈ ਹੈ ਇਹ, ਉਸ ਵਿੱਚ ਸਾਨੂੰ ਪਤਾ ਲੱਗਿਆ ਸੀ ਜਿਹੜੇ ਤਿੰਨ ਬੰਦੇ ਹੈਗੇ ਆ, ਲਵਜੀਤ, ਮਨਪ੍ਰੀਤ ਅ, ਅਤੇ ਅਤੇ ਗੁਰਪ੍ਰੀਤ, ਇਹ ਅੰਮ੍ਰਿਤਸਰੋਂ ਤੇ ਫਿਰੋਜ਼ਪੁਰ ਤੇ ਤਰਨਤਾਰਨ ਏਰੀਏ ਨੂੰ ਬਿਲੋਂਗ ਕਰਦੇ ਆ ਤੇ ਮੋਗੇ 'ਚ ਆ ਕੇ ਇਹ ਨਸ਼ਾ ਵੇਚਦੇ ਹੈਗੇ ਆ।
ਇਹ ਮੌਕੇ ਤੇ ਕਾਹਦੇ ਤੇ ਆਏ ਸੀ?
ਇਹ ਬਲੈਕ ਐਕਟਿਵਾ ਤੇ ਜੋ ਹੈ ਅ, ਇੱਥੇ ਪੀ ਬੀ ਜ਼ੀਰੋ ਟੂ ਇਹਨਾਂ ਕੋਲ ਉਹ ਵੀ ਬਰਾਮਦ ਹੋਈ ਹੈਗੀ ਆ, ਉਹਦੇ ਵਿੱਚ ਉਹਦੇ ਤੇ ਆਏ ਸੀ। ਤੇ ਇਹਨਾਂ ਕੋਲ ਸਾਨੂੰ ਪੰਜ ਸੌ ਗ੍ਰਾਮ ਹੈਰੋਇਨ, ਇੱਕ ਬ- ਬੱਤੀ ਬੋਰ ਦਾ ਪਿਸਟਲ ਤੇ ਤਿੰਨ ਜਿੰਦਾ ਰੌਂਦ ਤੇ ਇੱਕ ਅ, ਹੋਂ- ਅ, ਹੋਂਡਾ ਜੋ ਐਕਟਿਵਾ ਹੈਗੀ ਉਹ ਬਰਾਮਦ ਹੋਈ।
ਇਹਨਾਂ ਦਾ ਬੈਕਗ੍ਰਾਉਂਡ ਕੀ ਹੈ?
ਅ, ਜੋ ਇਹ ਜਿਹੜੇ ਹੈਗੇ ਇਹ ਅ, ਪੜ੍ਹਦੇ ਹੈਗੇ, ਜੋ ਮਨਪ੍ਰੀਤ ਹੈਗਾ ਇਹ ਪੰਜਾਬ ਯੂਨੀਵਰਸਿਟੀ ਜੋ ਇਹਨੇ ਮੁੱਢਲੀ ਪੁੱਛਗਿੱਛ 'ਚ ਦੱਸਿਆ ਇਹ ਉੱਥੇ ਐਮ ਏ ਕਰਦਾ ਹੈਗਾ ਤੇ ਇਹਨਾਂ ਦੇ ਨਾਲ ਇੱਕ ਜੋ ਹੈਗਾ ਸੀ ਇੱਕ ਅ, ਗੁਰਪ੍ਰੀਤ ਜੋ ਹੈਗਾ ਉਹ ਖਾਲਸਾ ਕਾਲਜ ਚ ਅੰਮ- ਅ, ਅੰਮ੍ਰਿਤਸਰ ਪੜ੍ਹਦਾ ਹੈ।
ਇਹਨਾਂ ਆਪਸ ਤਾਲਮੇਲ ਕਿਵੇਂ ਹੋਈ?
ਇਹ ਅ, ਪਹਿਲਾਂ ਉੱਥੇ ਖਾਲਸਾ ਕਾਲਜ ਚ ਪੜ੍ਹਦੇ ਸੀ, ਉੱਥੇ ਇਹਨਾਂ ਦਾ ਆਪਸ 'ਚ ਤਾਲਮੇਲ ਹੋਇਆ, ਫਿਰ ਇਹ ਸੰਗਤ ਚ ਪੈ ਗਏ ਹੈਗੇ ਆ। ਜੋ ਇੱਥੇ ਇਹ ਸਾਨੂੰ ਉਹਨੇ ਦੱਸਿਆ ਕਿ ਦੂਸਰੀ ਤੀਸਰੀ ਵਾਰ ਇੱਥੇ ਆਏ ਸੀ ਨਸ਼ਾ ਵੇਚਣ, ਜੋ ਫਤਿਹਗੜ੍ਹ ਪੰਚਤੂਰ ਮੰਡੀ 'ਚ ਇਹ ਕਸਟਮਰਾਂ ਨੂੰ ਨਸ਼ਾ ਵੇਚਣ ਆਏ ਸੀ ਤੇ ਉਹਦੇ ਵਿੱਚ ਇਹ ਮਤਲਬ
ਇਸ ਟਾਈਪ ਦਾ ਉਹ ਵੀ ਪਹਿਲਾਂ ਤੋਂ ਮਤਲਬ ਨਸ਼ੇ ਦੇ ਸੰਬੰਧਿਤ ਹੈ?
ਹਾਂ, ਇਹਨਾਂ ਦੇ ਉੱਪਰ ਤਿੰਨਾਂ ਦੇ ਉੱਪਰ ਇੱਕ ਇੱਕ ਪਰਚਾ ਹੈਗਾ। ਕਿਸੇ ਦੇ ਇੱਕ ਦੇ ਮਨਪ੍ਰੀਤ ਉੱਪਰ ਅ, ਮੋਹਾਲੀ ਵਿੱਚ ਐਨ ਡੀ ਪੀ ਐਸ act ਹੈ ਸੀ ਪਹਿਲਾ ਪਰਚਾ ਹੈਗਾ, ਅ, ਲਵਜੀਤ ਉੱਪਰ ਥਾਣਾ ਬੀ ਡਿਵੀਜ਼ਨ ਦੇ ਆਰਮਸ ਐਕਟ ਦਾ ਪਰਚਾ ਹੈ ਤੇ ਗੁਰਪ੍ਰੀਤ ਉੱਪਰ ਜਿਹੜਾ ਹੈਗਾ ਤਿੰਨ ਸੌ ਸੱਤ ਦਾ ਥਾਣਾ ਬਿਆਸ ਉੱਪਰ ਪਰਚਾ ਹੈਗਾ।
ਸਰ, ਸਾਰੇ ਰੈਗੂਲਰ ਸਟੂਡੈਂਟ ਹੈਗੇ ਜਾਂ ਕਾਰਸਪੋਂਡੈਂਸ ਸਟੱਡੀ ਕਰਦੇ?
ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ। ਨਹੀਂ, ਇਹ ਹਜੇ ਅਸੀਂ ਪਤਾ ਕਰਦੇ ਪਏ ਹੈਗੇ, ਵੈਰੀਫਾਈ ਕਰਦੇ ਪਏ ਹੈਗੇ ਕਿ ਇਹ ਅ, ਵਾਕਈ ਇਹ ਪੜ੍ਹਦੇ ਆ ਕਿ ਸਾਨੂੰ ਸਿਰਫ ਉਹਨਾਂ ਨੇ ਦੱਸਿਆ ਹੈਗਾ।
ਤੇ ਤਿੰਨੇ ਹੀ ਤਿੰਨੇ ਸਟੂਡੈਂਟ ਹੈ ਜਾਂ ਦੋ?
ਇਹਨਾਂ ਦੀ ਉਮਰ ਪੱਚੀ, ਦੇ ਉਨੱਤੀ, ਸਤਾਈ ਇਹਨਾਂ ਦੀ ਹੈਗੀ ਹੈ ਤੇ ਮਸਟ ਵੀ ਇਹ ਪੜ੍ਹਦੇ ਹੋਣਗੇ ਜਾਂ ਉਹਦੀ ਨ- ਪੜ੍ਹਾਈ ਦੀ ਆੜ 'ਚ ਨਸ਼ਾ ਵੇਚਦੇ ਹੋਣਗੇ, ਕਿਉਂਕਿ ਇਹਨਾਂ ਦੇ ਅਹ, ਇੱਕ ਜੋ ਗੁ- ਮਨਪ੍ਰੀਤ ਹੈਗਾ ਇਹਦੇ ਉੱਪਰ ਪਹਿਲਾਂ ਵੀ ਐਸ ਟੀ ਐਫ ਵੱਲੋਂ ਉੱਤੇ ਐਨ ਡੀ ਪੀ ਐਸ ਦਾ ਹੀ ਪਰਚਾ ਹੈਗਾ ਮੋਹਾਲੀ।
ਪਤਾ ਲੱਗਾ ਸਰ ਕਿਹਨੇ ਦੇਣਾ ਸੀ?
ਨਹੀਂ, ਕਸਟਮਰ ਸੀ, ਅਸੀਂ ਉਹ ਅੱਗੇ ਫਾਰਵਰਡ ਤੇ ਬੈਕਵਰਡ ਲਿੰਕ ਕੇ ਦੋਨੋਂ ਜਾ ਰਹੇ ਹਾਂ ਕਿ ਕਿੱਥੋਂ ਲੈ ਕੇ ਆਏ ਸੀ। ਪੰਜ ਸੌ ਗ੍ਰਾਮ ਇਹਨਾਂ ਕੋਲ ਪਿਸਟਲ ਵੀ ਜੋ ਮਿਲਿਆ ਹੈਗਾ ਤੇ ਕਿਹੜੇ ਕਿਹੜੇ ਇਹਨਾਂ ਦੇ ਰੈਗੂਲਰ ਕਸਟਮਰ ਹੈਗੇ, ਅਸੀਂ ਉਹਨਾਂ ਦੇ ਵੀ ਜੋ ਹੈ ਕਾਰਵਾਈ ਕਰਾਂਗੇ।
ਪਿਸਟਲ ਸਰ ਕੀ ਹੈ, ਕਿੱਥੋਂ ਲੈ ਕੇ?
ਇਹ ਪਿਸਟਲ ਅਸੀਂ ਵੈਰੀਫਾਈ ਕਰਦੇ ਪਏ ਹੈਗੇ, ਇਨਵੈਸਟੀਗੇਸ਼ਨ 'ਚ ਪਤਾ ਚੱਲੇਗਾ ਕਿ
ਜਿਵੇਂ ਪਹਿਲਾਂ ਮੁਕੱਦਮਾ ਦਰਜ ਹੈ ਕੋਈ, ਇਹ ਪੀਓ ਤਾਂ ਨਹੀਂ ਹੈ, ਅਰੈਸਟ ਇਹਨਾਂ ਦੀ ਬਾਕੀ ਹੈ, ਕੀ ਹੈ?
ਨਹੀਂ, ਇਹ ਇਹ ਅਸੀਂ ਨਹੀਂ, ਅ, ਇਹ ਜਿਹੜੇ ਸਮਾਏ ਤਾਂ ਅੰਡਰ ਇਨਵੈਸਟੀਗੇਸ਼ਨ ਹੈ ਜੋ ਹਜੇ ਤੱਕ ਸਾਨੂੰ ਪਤਾ ਲੱਗਿਆ, ਪਰ ਕਿਉਂਕਿ ਇਹ ਬ- ਬਾਹਰਲੇ ਡਿਸਟ੍ਰਿਕਟ 'ਚ ਐਫ ਆਈ ਆਰ ਰਜਿਸਟਰਡ ਹੈ, ਅਸੀਂ ਉੱਥੋਂ ਇਹਨਾਂ ਦਾ ਕਰੰਟ ਸਟੇਟਸ ਪਤਾ ਕਰਾਂਗੇ।
ਇਨਵੈਸਟੀਗੇਸ਼ਨ।